ਨਹੀਂ ਵੀਰੇ,
34 ਦੇ ਦੇਣੇ ਨੇ, 35 ਦੇ ਬਾਬਾ ਦੇਣੇ ਨੇ। ਆ ਚੱਲੀਏ,
ਚਲੋ।
ਦੇਖ ਲੈ,
ਨਹੀਂ ਨਹੀਂ
2 ਘੱਟ 40 ਦੇ। ਆ ਚੱਲੀਏ ਬਾਬਾ, ਪੂਰੇ 40 ਦੇ।
ਉਹ ਨਹੀਂ, ਉਹ ਨਹੀਂ, ਰਹਿਣ ਦੇ ਤੂੰ 40 ਗੁਰੂ।
ਓ ਆ ਜਾ, ਬੱਟ ਲੈ ਤਾਜ਼ੇ ਨੋਟ, ਬੱਟ ਲੈ ਕਾਟੂ ਇਹ ਮਾਲਾ, ਬਰੀਡ ਵਾਲੇ ਨਹੀਂ ਹੈਗੇ।
ਨਹੀਂ ਨਹੀਂ, ਚਲੋ ਤੁਹਾਡੇ ਲਈ ਹੋਣਾ ਇਹ ਤਾਂ ਮੰਨ ਲੈਣਾ ਮੈਂ।
ਪੂਰੇ 40
ਜੇ ਤੁਸੀਂ ਦੱਸ ਦਿਓ, ਵੇਚਣੇ ਤਾਂ ਤੁਸੀਂ ਆ, ਫਿਰ ਮੇਰੇ ਦੱਸਣ ਨਾਲ ਕੀ ਹੋਣਾ?
ਬਈ।
ਨਹੀਂ, ਇੱਕ ਵਾਰ ਨਾ ਤਾਂ ਤੁਹਾਨੂੰ ਹੀ ਰੱਖਣਾ ਪਊਗਾ ਨਾ ਮੁੰਡੇ।
ਨਾ ਜੀ ਨਾ, ਮਾਲ ਬਾਪੂ ਤੁਹਾਡੇ ਆ ਤੇ ਬਰੀਡ ਵਾਲੇ ਤਾਂ ਹੈ ਨਹੀਂ। ਇਹਨੇ ਕੱਟਣ ਵਾਲਿਆਂ ਦੇ ਹਿਸਾਬ 'ਚ ਕੱਟਣ ਵਾਲਾ ਮੁੱਲ ਕਰੀ।
ਹਾਂ, ਬਰੀਡ ਵਾਲਾ ਤਾਂ ਹੈ ਨਹੀਂ।
ਬਰੀਡ ਵਾਲਾ ਮਾਲ ਹੁੰਦਾ, ਮੈਂ ਤੈਨੂੰ ਪਹਿਲਾਂ ਹੀ ਕਹਿੰਦਾ ਵੀ ਪੈਰ ਕੱਸ ਕੇ ਮੁੱਲ ਕਰੀ।
ਵਾਲਿਆਂ ਨੂੰ ਵੀ ਨਹੀਂ ਲੈਣੇ ਹੈਗਾ। ਕਿੰਨਾ ਕਿੰਨਾ ਕੁ ਸੋਚੀ ਪੈ ਗਿਆ ਬਾਪੂ।
ਕੋਈ ਨਹੀਂ,
ਕੋਈ ਨਹੀਂ,
ਮੈਂ ਡਰ ਗਿਆ, ਮੈਂ ਕਿਹਾ ਕਹਿੰਦੇ ਵੱਢਣ ਵਾਲੇ, ਮੈਂ ਤਾਂ ਸੋਚਦਾ
ਹੋਰ ਕਿਹੜਾ ਤਬੇਲੇ ਤੇ ਚੜਨਗੇ, ਤਾਂ ਵੱਢਣ ਵਾਲੇ 'ਚ ਹੀ ਜਾਣਗੇ ਭਾਈ।
ਪਤਾ ਕੀ ਗੱਲ ਹੈ ਨਹੀਂ, ਕੰਨ ਕੰਨ ਘਾਟਾ ਨਾ ਬਾਪੂ।
ਮੈਂ ਤਾਂ ਵੱਢਣ ਵਾਲਿਆਂ ਕਰਕੇ ਡਰ ਗਿਆ, ਮੈਂ ਕਿਹਾ ਯਾਰ ਸਾਰੇ ਵੱਢਣ ਵਾਲੇ ਤਾਂ ਹੈ।
ਉਹ ਤਾਂ ਯਾਰ ਇਹ ਤਾਂ ਜਾਣਗੇ ਉਧਰ
ਇਹ ਤਾਂ ਕਾਟੂ ਵਾਲੀ।
ਕਾਟੂ ਮਾਲ।
ਇੱਕ ਨਾ ਇੱਕ ਦਿਨ ਬੱਕਰੀ ਦੀ ਮਾਂ ਕਿੰਨਾ ਕਮਾਉਣਾ ਹੋ ਗਿਆ ਤੇ ਜਾਣੇ ਹੀ ਜਾਣੇ ਉਧਰ ਨੂੰ ਤਾਂ ਲੇਟ ਚਲੇ ਜਾਣਗੇ ਪੂਰਾ।
ਮੈਂ ਤਾਂ 70,000 ਮੁੱਲ ਲਾਈ ਬੈਠਾ ਕੱਟਣ ਵਾਲਾ।
ਚਾਹੇ ਜੀ ਕੁਛ ਮੰਗੋ, ਤੁਹਾਡੀ ਮਰਜ਼ੀ ਆ, ਪਰ ਇੰਨੇ ਦੀ ਨਹੀਂ ਫਿਰ ਦੇਣੀ।
ਤੁਸੀਂ ਦੱਸ ਦਿਓ।
32,000 ਦੇ ਪਾ ਦਿੰਦੇ ਆ ਬਾਈ, ਐਵੇਂ ਕਾਹਨੂੰ ਤੇਰੇ ਨਾਲ ਉਹ ਕਰਨੀ ਆ।
ਠੀਕ ਹੈ ਜੀ, ਸਹੀ ਗੱਲ।
ਲੈ ਵੀ ਦੇ ਪੈਸੇ ਰਿਆਸਤ।
ਨਹੀਂ, 32,000 ਦਾ ਮੈਂ ਇੱਕ ਵੀ ਨਹੀਂ ਦਿੰਦਾ,
ਰਾਜੂ
ਹੈਂ,
ਇੱਕ ਨਹੀਂ ਦਿੰਦਾ ਮੈਂ 32 ਦਾ।
ਚੱਲ ਕੋਈ ਨਹੀਂ ਫਿਰ। ਹਾਂਜੀ।
ਨਹੀਂ ਵੀਰੇ,
ਬੋਲ ਬੋਲ ਰਾਜੂ, ਕਰੇ ਇੰਨਾ ਟਾਈਮ ਨਾ ਕਰ।
33 ਦੇ ਦੇਣੇ ਨੇ, 34 ਦੇ ਦੇਣੇ ਨੇ, 35 ਦੇ ਬਾਬਾ ਦੇਣੇ ਨੇ।
ਨਹੀਂ ਵੀਰੇ,
ਆ ਚੱਲੀਏ,
ਚਲੋ।
ਦੇਖ ਲੈ,
ਨਹੀਂ ਨਹੀਂ
2 ਘੱਟ 40 ਦੇ। ਆ ਚੱਲੀਏ ਬਾਬਾ, ਪੂਰੇ 40 ਦੇ।
ਉਹ ਨਹੀਂ, ਉਹ ਨਹੀਂ, ਰਹਿਣ ਦੇ ਤੂੰ 40 ਗੁਰੂ।
ਓ ਆ ਜਾ, ਬੱਟ ਲੈ ਤਾਜ਼ੇ ਨੋਟ, ਬੱਟ ਲੈ ਕਾਟੂ ਇਹ ਮਾਲਾ, ਬਰੀਡ ਵਾਲੇ ਨਹੀਂ ਹੈਗੇ।
ਨਹੀਂ ਨਹੀਂ, ਚਲੋ ਤੁਹਾਡੇ ਲਈ ਹੋਣਾ ਇਹ ਤਾਂ ਮੰਨ ਲੈਣਾ ਮੈਂ।
ਪੂਰੇ 40 ਦੇ ਪਾ ਦੇਣਾ।
ਹਾਂ ਵੀ ਛੋਟੇ ਭਾਈ।
ਮੈਂ ਤਾਂ ਬੱਕਰੀਆਂ 'ਚ ਰੱਖੀਆਂ,
ਉਹ ਰੱਖ ਲੈ, ਤੈਨੂੰ ਚੰਗਾ ਬੱਚਾ ਇੱਥੋਂ ਹੋਰ ਦਵਾ ਦਾਂਗੇ ਕੋਈ।
ਤੂੰ ਕਿਹੜਾ ਮੈਨੂੰ ਸਸਤਾ ਦਵਾ ਦੇਣਾ।
ਲੈ ਹੁਣ ਤੂੰ ਮੁੱਲ ਲਵਾ ਲਈ ਹੱਥਾਂ ਤੇ, ਜੀ ਤੋਂ ਮਰਜ਼ੀ, ਹੁਣ ਜੀ ਤੋਂ ਮਰਜ਼ੀ ਮੁੱਲ ਲਵਾ ਲਈ ਹੱਥਾਂ ਤੇ, ਅਸੀਂ ਤਾਂ ਲਾਤਾ।
ਹਾਂ, ਕੋਈ
ਹਾਂਜੀ,
40 80,000 ਮੰਗ
ਕੋਈ ਨਹੀਂ, ਅਗਲੀ ਚੀਜ਼ ਹੈ, ਕੁਛ ਵੀ ਮੰਗੇ ਅਗਲੀ ਚੀਜ਼ ਹੈ। ਬਾਪੂ ਅੰਦਰ ਪੈਸੇ ਫੜੋ ਹੀ ਖਾਈ। ਆ ਜਾ ਭਾਈ, ਕੀ ਮੰਗਦਾ ਲਾਲ ਦਾ? ਆਹ ਦੇਖ ਲਓ ਭਾਈ, ਲਾਲ ਦਾ 14,000 ਰੁਪਏ। ਨਹੀਂ ਜੀ, ਵਜਨ ਤੇ ਮੁੱਲ ਲਾਉਣਾ ਇਸ ਦਾ। ਕਿਉਂ ਜੀ, ਕੋਈ ਬਰੀਡ ਨਹੀਂ ਅਸੀਂ ਦੇਖਣੀ, ਵਿੱਚੋਂ ਥੁੱਥ ਹੈ, ਹੱਥ ਨਾਲ ਦੱਸਾਂਗੇ ਅਸੀਂ ਵੀ ਵਜਨ ਹੈਗਾ ਜਾਂ ਨਹੀਂ ਹੈ। ਕੋਈ ਹੋਰ ਫਰਕ ਤਰਕ ਤੂੰ ਦੱਸ ਦੇ ਜੀ, ਮਾੜਾ ਮੋਟਾ ਹੈ। ਕਿੱਥੇ ਵੇਚਣਾ?
ਆ ਆ ਜਾ, ਆ ਜਾ, ਕੋਈ ਨੀ। ਆ ਜਾਓ, ਆ ਜਾਓ।